ਪਹੁੰਚਿਆਂ ਤੇ ਕਢਾਈਆਂ, ਭਾਰੀ ਭਾਰੀ ਸੂਟ, ਮਸ਼ਲੀਨ ਦੇ ਸੂਟ ਬਾਜ਼ਾਰ 'ਚ ਮਿਲਦਾ ਤੇਰਾਂ ਸੌ ਦਾ ਇੱਕ ਤੇ ਅਸੀਂ ਦੇਣੇ ਆ ਤੇਰਾਂ ਸੌ ਦੇ ਦੋ। ਡਿਜ਼ਾਈਨ ਪੂਰੇ ਛੇ ਆਏ ਆ ਜੀ, ਧਿਆਨ ਨਾਲ ਚੈੱਕ ਕਰ ਲਓ। ਨੰਬਰ ਉੱਪਰ ਆ ਰਿਹਾ, ਤੇਰਾਂ ਸੌ ਦੇ ਦੋ ਸੂਟ ਦੇਵਾਂਗੇ ਜੀ ਆਪਾਂ। ਤੇਰਾਂ ਸੌ ਦੇ ਦੋ ਸੂਟ ਹੈ, ਨਾਲ ਆ ਗਿਆ ਮਸ਼ਲੀਨ ਦਾ ਪੂਰਾ ਸੋਹਣਾ ਦੁਪੱਟਾ, ਪੂਰੀ ਕਢਾਈ ਵਾਲਾ ਕੱਟ ਵਰਕ ਦਾ ਪੂਰਾ ਸੋਹਣਾ ਦੁਪੱਟਾ। ਬਾਜ਼ਾਰ 'ਚ ਤੇਰਾਂ ਸੌ ਦਾ ਇੱਕ, ਅਸੀਂ ਦੇਣੇ ਆ ਤੇਰਾਂ ਸੌ ਦੇ ਦੋ। ਆਹ ਦੇਖੋ ਪਹੁੰਚੇ ਤੇ ਕਿੱਡੀਆਂ ਸੋਹਣੀਆਂ ਕਢਾਈਆਂ ਕੀਤੀਆਂ ਹੋਈਆਂ। ਸਕਰੀਨਸ਼ਾਟ ਲੈ ਲਿਓ ਜਿਹੜੇ ਜਿਹੜੇ ਵੀ ਤੁਹਾਡੇ ਸੂਟ ਪਸੰਦ ਹੋਏ। ਤੇਰਾਂ ਸੌ ਰੁਪਏ ਦੇ ਦੋ ਸੂਟ ਮਿਲਣਗੇ ਜੀ ਆਹ ਤੇਰਾਂ ਸੌ ਰੁਪਏ ਦੇ ਦੋ। ਆਹ ਦੇਖੋ ਡਿਜ਼ਾਈਨ, ਨਵੇਂ ਤੋਂ ਨਵਾਂ ਡਿਜ਼ਾਈਨ, ਨਵੇਂ ਤੋਂ ਨਵਾਂ ਡਿਜ਼ਾਈਨ, ਤੇਰਾਂ ਸੌ ਦੇ ਦੋ ਸੂਟ, ਵਧੀਆ ਵਧੀਆ ਚੁੰਨੀਆਂ ਨਾਲ। ਇਹ ਜਿਹੀਆਂ ਨਾ ਤਾਂ ਫੈਂਸੀ ਚੀਜ਼ਾਂ ਤੁਹਾਨੂੰ ਕੋਈ ਘੱਟ ਰੇਟਾਂ ਤੇ ਦੇ ਸਕੇ, ਨਾ ਹੀ ਕੋਈ ਦਿੰਦਾ। ਹੁਣ ਵਿਆਹ ਸ਼ਾਦੀਆਂ ਦੇ ਸੀਜ਼ਨ ਤੇ ਦੁਕਾਨਦਾਰਾਂ ਨੇ ਰੇਟ ਵਧਾਤੇ ਤੇ ਆਪਾਂ ਤੁਹਾਡੇ ਵਾਸਤੇ ਰੇਟ ਘਟਾਤੇ ਜੀ ਆਹ ਚੀਜ਼ਾਂ ਦੇ। ਆਹ ਦੇਖੋ, ਬਹੁਤ ਵੱਡਾ ਫਾਇਦਾ, ਨੰਬਰ ਉੱਪਰ ਆ ਰਿਹਾ ਹੈ, ਤੇਰਾਂ ਸੌ ਦੇ ਦੋ ਸੂਟ ਜੀ, ਭਾਰੀ ਭਾਰੀ ਚੁੰਨੀਆਂ ਦੇ ਨਾਲ ਤੇਰਾਂ ਸੌ ਦੇ ਦੋ ਸੂਟ। ਆ ਲਓ, ਸਕਰੀਨਸ਼ਾਟ ਲੈ ਲਓ ਸਾਰਿਆਂ ਦੇ। ਵਧੀਆ ਪਹੁੰਚਿਆਂ ਤੇ ਹੈਗੀ ਹੈ ਕਢਾਈ, ਨਾਲ ਭਾਰੀ ਭਾਰੀ ਚੁੰਨੀਆਂ, ਤੇਰਾਂ ਸੌ ਦੇ ਦੋ। ਸਕਰੀਨਸ਼ਾਟ ਲਈ ਚੱਲੋ, ਨੰਬਰ ਉੱਪਰ ਆ ਰਿਹਾ, ਆਰਡਰ ਤੁਸੀਂ ਦੱਬ ਕੇ ਕਰ ਸਕਦੇ ਹੋ। ਸਟਾਕ ਹਲੇ ਹੈਗਾ, ਬਹੁਤ ਹੀ ਲਿਮਿਟਿਡ ਜਿਹਾ ਸਟਾਕ ਹੈ ਜੀ, ਜਲਦੀ ਤੋਂ ਜਲਦੀ ਆਰਡਰ ਕਰ ਲਿਓ, ਜ਼ਿਆਦਾ ਟਾਈਮ ਸਟਾਕ ਨਹੀਂ ਹੈਗਾ ਇਹ। ਜਦੋਂ ਹੀ ਵੀਡੀਓ ਦੇਖ ਲਈ, ਨਾਲ ਦੀ ਨਾਲ ਨੰਬਰ ਉੱਪਰ ਆ ਰਿਹਾ, ਆਰਡਰ ਤੁਸੀਂ ਕਰ ਲਿਓ। ਤੇਰਾਂ ਸੌ ਦੇ ਦੋ ਸੂਟ ਜੀ, ਪਿਓਰ ਟੈਬੀ ਮਸਲੀਨ ਦਾ ਕੱਪੜਾ, ਪਿਓਰ ਟੈਬੀ ਮਸਲੀਨ ਦਾ ਕੱਪੜਾ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ।